ਸਤਿ ਸ਼੍ਰੀ ਅਕਾਲ, dainiksavera ਟੀਵੀ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਯਾਂਸ਼ੂ। ਲੁਧਿਆਣਾ ਤੋਂ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਲੁਧਿਆਣਾ ਦੇ ਖੁੱਡ ਮੁਹੱਲੇ 'ਚ ਇੱਕ ਗੱਡੀ ਅਚਾਨਕ ਪਲਟ ਗਈ। ਤੁਹਾਨੂੰ ਦੱਸ ਦਈਏ ਕਿ ਇਸ ਗੱਡੀ ਦੇ ਪਲਟਣ ਦੇ ਪਿੱਛੇ ਕਾਰਨ ਇਹ ਸੀ ਕਿ ਇਸ ਗੱਡੀ ਨੂੰ ਇੱਕ ਚੌਦਾਂ ਸਾਲ ਦਾ ਨਾਬਾਲਗ ਬੱਚਾ ਡਰਾਈਵ ਕਰ ਰਿਹਾ ਸੀ। ਇਹ ਪੂਰਾ ਹਾਦਸਾ ਵਾਪਰਿਆ ਲੁਧਿਆਣਾ 'ਚ, ਲੁਧਿਆਣਾ ਦੇ ਖੁੱਡ ਮੁਹੱਲੇ 'ਚ, ਜਿੱਥੇ ਕਿ ਇੱਕ ਵਰਨਾ ਗੱਡੀ ਪਲਟ ਗਈ ਅਤੇ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਅੱਗੇ ਆ ਰਹੀ ਸੀ, ਜਦ ਕਿ ਇੱਕ ਦੁਕਾਨ ਦੇ ਵਿੱਚ ਇਹ ਵੱਜਦੀ ਹੈ, ਜਿਸ ਤੋਂ ਬਾਅਦ ਇਹ ਪਲਟ ਜਾਂਦੀ ਹੈ, ਜਿਸ ਦੀ ਅੱਗੇ ਤਸਵੀਰਾਂ ਸਾਹਮਣੇ ਆਈਆਂ, ਜੋ ਕਿ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਵੀ ਕਰ ਰਹੇ ਹਾਂ। ਚਸ਼ਮਦੀਦਾ ਦਾ ਦੱਸਣਾ ਸੀ ਕਿ ਇਸ ਗੱਡੀ ਨੂੰ ਇੱਕ ਚੌਦਾਂ ਸਾਲ ਦਾ ਨਾਬਾਲਿਗ ਬੱਚਾ ਡਰਾਈਵ ਕਰ ਰਿਹਾ ਸੀ ਅਤੇ ਜਦ ਇਹ ਹਾਦਸਾ ਵਾਪਰਿਆ ਤਾਂ ਉਹ ਉੱਥੇ ਮੌਜੂਦ ਸਨ। ਗੱਡੀ ਦੁਕਾਨ ਦੇ ਵਿੱਚ ਵੱਜੀ ਅਤੇ ਉਸ ਤੋਂ ਬਾਅਦ ਗੱਡੀ ਤੇਜ਼ ਰਫ਼ਤਾਰ ਦੇ ਨਾਲ ਅੱਗੇ ਵਧ ਰਹੀ ਸੀ ਜਦ ਇਹ ਪੂਰਾ ਦਾ ਪੂਰਾ ਹਾਦਸਾ ਵਾਪਰਿਆ, ਲੇਕਿਨ ਗਨੀਮਤ ਰਹੀ ਕਿ ਜ਼ਿਆਦਾ ਨੁਕਸਾਨ ਨਹੀਂ ਹੋਇਆ। ਲੁਧਿਆਣਾ ਦੇ ਖੁੱਡ ਮਹੱਲੇ ਦੀ ਇਹ ਘਟਨਾ ਹੈ, ਜਿੱਥੇ ਕਿ ਉਸ ਵੇਲੇ ਸਨਸਨੀ ਫੈਲ ਗਈ ਜਿੱਥੇ ਤੇਜ਼ ਰਫ਼ਤਾਰ ਕਾਰ ਨੇ ਆ ਕੇ ਦੁਕਾਨ 'ਚ ਟੱਕਰ ਮਾਰ ਦਿੱਤੀ। ਗਨੀਮਤ ਇਹ ਰਹੀ ਕਿ ਉਸ ਤੇਜ਼ ਰਫ਼ਤਾਰ ਕਾਰ ਪੱਖੋਂ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਾਰ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਉਹ ਪਲਟੀਆਂ ਖਾਂਦੀ ਹੋਈ ਦੁਕਾਨ 'ਚ ਜਾ ਵੱਜੀ। ਕਿਹਾ ਜਾ ਰਿਹਾ ਹੈ ਕਿ ਇਸ ਕਾਰ ਨੂੰ ਚਲਾਉਣ ਵਾਲਾ ਇੱਕ ਮਹਿਜ਼ ਚੌਦਾਂ ਸਾਲ ਦਾ ਬੱਚਾ ਸੀ ਤੇ ਉਸ ਕਾਰ ਦੇ ਵਿੱਚ ਦੂਸਰਾ ਇੱਕ ਹੋਰ ਬੱਚਾ ਵੀ ਮੌਜੂਦ ਸੀ ਜਿਸ ਵੇਲੇ ਇਹ ਵੱਡਾ ਹਾਦਸਾ ਵਾਪਰਿਆ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਚਸ਼ਮਦੀਦਾ ਦੇ ਬਿਆਨ ਸਾਹਮਣੇ ਆਏ ਨੇ। ਉਹਨਾਂ ਨੇ ਇਸ ਪੂਰੇ ਮਾਮਲੇ ਨੂੰ, ਇਸ ਪੂਰੇ ਵਾਰਤੇ ਨੂੰ ਚੰਗੀ ਤਰ੍ਹਾਂ ਸਮਝਾਇਆ ਹੈ ਤੇ ਦੱਸਿਆ ਕਿ ਆਖਿਰ ਇਹ ਘਟਨਾ ਕਿਸ ਤਰ੍ਹਾਂ ਵਾਪਰੀ। ਤਾਂ ਤੁਹਾਨੂੰ ਉਹ ਵੀ ਸੁਣਾਵਾਂਗੇ ਕੀ ਕਿਹਾ ਚਸ਼ਮਦੀਦਾ ਨੇ ਇਸ ਪੂਰੇ ਮਾਮਲੇ ਤੇ।
ਕੀ ਹੋਇਆ? ਕੀ ਨਾਮ ਹੈ ਤੁਹਾਡਾ ਪਹਿਲਾਂ ਤਾਂ?
ਦੇਖੋ ਜੀ, ਮੇਰਾ ਨਾਮ ਸੁਰਜੀਤ ਸਿੰਘ ਹੈ।
ਅੱਛਾ, ਕਿਹੜਾ ਜਗ੍ਹਾ ਵਾ ਇਹ? ਕਿਹੜੀ ਜਗ੍ਹਾ ਵਾ ਇਹ?
ਇਹ ਖੋਡੋਂ ਲੈ ਚੌਂਕ ਹੈ।
ਅੱਛਾ, ਕੀ ਹੋਇਆ?
ਗੁਪਤਾ ਰੋਡ ਹੈ।
ਅੱਛਾ, ਕੀ ਹੋਇਆ?
ਉਹ ਗੱਡੀ ਹੈ ਇਧਰੋਂ ਦੀ ਆਈ ਹੈ, ਬੜੀ ਸਪੀਡ ਤੇ ਆਈ ਹੈ ਹੈਂ, ਤੇ ਨਾਲ ਹੀ ਹੈ ਕਿ ਉਹ ਗੱਡੀ ਲਿਆ ਕੇ ਉਹਨੇ ਇੱਥੇ ਮਾਰੀ ਹੈ।
ਕਿੱਥੇ?
ਇਹ ਗੱਡੀ, ਇਹ ਦੁਕਾਨ ਦੇ ਵਿੱਚ, ਤੇ ਨਾਲ ਹੀ ਗੱਡੀ ਫਿਰ ਉਹ ਲੱਗੀ ਨਾ ਤੇ ਨਾਲ ਹੀ ਉਲਟ ਗਈ ਹੈ।
ਅੱਛਾ
ਉਲਟ ਗਈ, ਫਿਰ ਬੰਦਿਆਂ ਨੇ ਰਲ ਕੇ ਖੜੀ ਕੀਤੀ ਹੈ ਤੇ ਧੂ- ਤਾਂ ਕੀਤੀ ਹੈ ਕਿਉਂਕਿ ਧੂੰਆਂ ਨਿਕਲਣ ਲੱਗ ਗਿਆ ਸੀ, ਅੱਗ ਲੱਗ ਜਾਣੀ ਸੀ ਗੱਡੀ ਨੂੰ।
ਅੱਛਾ,
ਹਾਂ, ਫਿਰ ਉਹ ਜਿਹੜੇ ਦੋ ਵਿੱਚ ਬੈਠੇ ਸਨ, ਉਹਨਾਂ ਨੂੰ ਪਿੱਛੋਂ ਨਹੀਂ ਕੱਢਿਆ।
ਠੀਕ ਹੈ।
ਹਾਂ।
ਕਿੰਨੇ ਜਾਣੇ ਸੀ ਗੱਡੀ ਦੇ ਵਿੱਚ ਉਸ ਵੇਲੇ?
ਇੱਕ ਬਾਰਾਂ ਤੇਰਾਂ ਸਾਲ ਦਾ ਮੁੰਡਾ ਹੈ ਤੇ ਇੱਕ ਉਹ ਪਿੱਛੇ ਬੈਠਾ ਸੀ ਹਿੰਦੂ ਜਿਹਾ, ਉਹ ਵੀ ਚੌਦਾਂ ਪੰਦਰਾਂ ਸਾਲ ਦਾ।
ਹਾਂ। ਤੇ ਗੱਡੀ ਕੌਣ ਚਲਾ ਰਿਹਾ ਸੀਗਾ?
ਗੱਡੀ ਤੇਰਾਂ ਚੌਦਾਂ ਸਾਲ ਦਾ ਮੁੰਡਾ, ਉਹ ਚਲਾ ਰਿਹਾ ਸੀ।
ਠੀਕ ਹੈ, ਤੇ ਸੱਟ ਲੱਗੀ ਕਿਸੇ ਦੇ?
ਹਾਂ,
ਹਾਂਜੀ, ਬੱਚੇ ਦੇ ਲੱਗੀ ਹੈ ਸਰ।
ਅੱਛਾ,
ਉਹ ਜਿਹੜਾ ਚਲਾ ਰਿਹਾ ਸੀ, ਉਹਦੇ ਉਂਗਲਾਂ ਤੇ ਲੱਗੀ ਹੈ।
ਕੰਟਰੋਲ ਨਹੀਂ ਹੋਇਆ ਉਹ ਗੱਡੀ ਓਵਰ ਸਪੀਡ ਸੀ?
ਉਹਦੇ ਕੰਟਰੋਲ ਨਹੀਂ ਹੈ, ਬੜੀ ਸਪੀਡ ਤੇ ਸੀ।
ਹਾਂਜੀ, ਮੇਰਾ ਨਾਮ ਪਰਮਜੀਤ ਸਿੰਘ ਹੈ, ਦੁਕਾਨ ਮੇਰੀ ਹੈ ਕੱਪੜੇ ਦੀ।
ਅੱਛਾ।
ਇਹ ਖੁੱਡ ਮੁਹੱਲੇ ਦੇ ਦੁ- ਚੌਂਕ 'ਚ ਦੁਕਾਨ ਹੈ।
ਅੱਛਾ।
ਇਹ ਬੱਚਾ ਆਇਆ ਹੈ, ਉਹਨੇ ਬਹੁਤ ਸਪੀਡ ਨਾਲ ਬੱਚਾ ਆਇਆ ਚੌਂਕ ਦੇ ਵਿੱਚੋਂ।
ਵਰਨਾ ਕਾ ਕਿਹੜੀ ਕਾਰ ਹੈ?
ਹਾਂਜੀ, ਮੈਂ ਦੁਕਾਨ 'ਤੇ, ਦੁਕਾਨ ਦਾ ਇਹ ਮੈਨੂੰ ਨਾਮ ਨਹੀਂ ਪਤਾ ਵੈਸੇ, ਬਾਕੀ ਇਹ ਗੱਡੀ ਇੱਕਦਮ ਆਈ ਹੈ। ਮੈਂ ਪਿੱਛੇ ਦੁਕਾਨ 'ਤੇ ਨਹੀਂ ਹੈਗਾ ਸੀ, ਡੈਡੀ ਮੇਰੇ ਦੁਕਾਨ 'ਤੇ ਬੈਠੇ ਸੀਗੇ ਅਤੇ ਇੱਕਦਮ ਗੱਡੀ ਉਲਟੀ ਹੈ।
ਠੀਕ ਹੈ। ਹੂੰ।
ਗੱਡੀ ਉਲਟ ਕੇ ਸਿੱਧਾ ਮੇਰੀ ਦੁਕਾਨ 'ਤੇ ਪਹਿਲੇ ਵੱਜੀ, ਉਲਟ ਉਸ ਤੋਂ ਬਾਅਦ ਉਲਟ ਗਈ ਹੈ। ਫਿਰ ਡੈਡੀ ਨੇ ਬੱ ਅਤੇ ਹੋਰ ਬਾਕੀ ਬੰਦਿਆਂ ਨੇ ਮਿਲ ਕੇ ਗੱਡੀ ਚੱਕੀ ਹੈ ਅਤੇ ਬੱਚਿਆਂ ਨੂੰ ਬਚਾਇਆ।
ਤੇ ਉਸ ਤੋਂ ਬਾਅਦ ਇਹ ਗੱਡੀ ਦੀ ਵੀ ਕੰਡੀਸ਼ਨ ਦੇਖ ਲਓ ਤੇ ਦੁਕਾਨ ਦੇ ਵੀ ਦੇਖ ਲਓ, ਦੁਕਾਨ ਦਾ ਬਹੁਤ ਨੁਕਸਾਨ ਹੋਇਆ।
ਗੱਡੀ ਕੌਣ ਚਲਾ ਰਿਹਾ ਸੀਗਾ?
ਗੱਡੀ ਇੱਕ ਛੋਟਾ ਜਿਹਾ ਬੱਟ- ਬੱਚਾ ਸੀਗਾ, ਤੇਰਾਂ ਚੌਦਾਂ ਸਾਲ ਦਾ ਸੀਗਾ।
ਅੱਛਾ।
ਤੇ ਉਹਦੇ ਬੱਚੇ ਆ ਪਿੱਛੇ ਇੱਕ ਹੋਰ ਬੈਠਾ ਸੀਗਾ, ਦੋ ਬੱਚੇ ਸੀਗੇ।
ਅੱਛਾ।
ਤੇ ਦੋਵਾਂ ਨੂੰ ਪਿਛਲੀ ਡਿੱਕੀ ਤੋਂ ਬਾਹਰ ਕਢਵਾਇਆ ਗਿਆ ਤੇ ਉਹ ਇਸ ਤਰ੍ਹਾਂ ਬਾਹਰ ਨਿਕਾਲ ਕੇ ਉਹਨਾਂ ਨੂੰ ਠੀਕ, ਮਤਲਬ ਕਿ ਹੁਣ ਬੱਚੇ ਠੀਕ ਹੈ।
ਕੋਈ ਜਾਨੀ ਨੁਕਸਾਨ?
ਨਹੀਂ।
ਨਹੀਂ, ਮੇ- ਜਾਨੀ ਨੁਕਸਾਨ ਨਹੀਂ ਹੋਇਆ, ਬੱਚੇ ਦੇ ਮਾੜੇ ਜਿਹੇ ਉਂਗਲਾਂ ਤੇ ਚੋਟ ਲੱਗੀ ਹੈ, ਉਹ ਮਾਂ ਪਿਓ ਨੇ ਉਹਨਾਂ ਨੇ ਫਿਰ ਦਵਾਈ ਦਵਾਈ ਲਵਾ ਕੇ।
ਠੀਕ ਹੈ, ਤੇ ਕੋਈ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁ- ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਹੈ, ਉਹ ਸ- ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ। ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚਿਆਂ ਦੇ ਕੋਈ ਦੁੱਖ ਹੀ ਨਹੀਂ ਹੈਗੇ।
ਕੀ ਹੋਇਆ? ਕੀ ਨਾਮ ਹੈ ਤੁਹਾਡਾ ਪਹਿਲਾਂ ਤਾਂ?
ਦੇਖੋ ਜੀ, ਮੇਰਾ ਨਾਮ ਸੁਰਜੀਤ ਸਿੰਘ ਹੈ।
ਅੱਛਾ, ਕਿਹੜਾ ਜਗ੍ਹਾ ਵਾ ਇਹ? ਕਿਹੜੀ ਜਗ੍ਹਾ ਵਾ ਇਹ?
ਇਹ ਖੋਡੋਂ ਲੈ ਚੌਂਕ ਹੈ, ਗੁਪਤਾ ਰੋਡ ਹੈ।
ਅੱਛਾ, ਕੀ ਹੋਇਆ? ਅੱਛਾ, ਕੀ ਹੋਇਆ?
ਉਹ ਗੱਡੀ ਇਧਰੋਂ ਦੀ ਆਈ ਹੈ, ਬੜੀ ਸਪੀਡ ਤੇ ਆਈ ਹੈ ਹੈਂ, ਤੇ ਨਾਲ ਹੀ ਹੈ ਕਿ ਉਹ ਗੱਡੀ ਲਿਆ ਕੇ ਉਹਨੇ ਇੱਥੇ ਮਾਰੀ ਹੈ।
ਕਿੱਥੇ?
ਇਹ ਗੱਡੀ ਇਹ ਦੁਕਾਨ ਦੇ ਵਿੱਚ, ਤੇ ਨਾਲ ਹੀ ਗੱਡੀ ਫਿਰ ਉਹ ਲੱਗੀ ਇਹਨਾਂ ਦੇ ਨਾਲ ਹੀ ਉਲਟ ਗਈ ਹੈ।
ਅੱਛਾ।
ਉਲਟ ਗਈ, ਫਿਰ ਬੰਦਿਆਂ ਨੇ ਰਲ ਕੇ ਖੜੀ ਕੀਤੀ ਹੈ ਤੇ ਧੂ- ਤਾਂ ਕੀਤੀ ਹੈ ਕਿਉਂਕਿ ਧੂੰਆਂ ਨਿਕਲਣ ਲੱਗ ਗਿਆ ਸੀ, ਅੱਗ ਲੱਗ ਜਾਣੀ ਸੀ ਗੱਡੀ ਨੂੰ।
ਅੱਛਾ।
ਇਹ ਦੋ ਬੱਚੇ ਸੀਗੇ।
ਹਾਂ, ਫਿਰ ਉਹ ਜਿਹੜੇ ਦੋ ਵਿੱਚ ਬੈਠੇ ਸਨ, ਉਹਨਾਂ ਨੂੰ ਪਿੱਛੋਂ ਨਹੀਂ ਕੱਢਿਆ।
ਠੀਕ ਹੈ।
ਹਾਂ।
ਕਿੰਨੇ ਜਾਣੇ ਸੀ ਗੱਡੀ ਦੇ ਵਿੱਚ ਉਸ ਵੇਲੇ?
ਇੱਕ ਬਾਰਾਂ ਤੇਰਾਂ ਸਾਲ ਦਾ ਮੁੰਡਾ ਹੈ ਤੇ ਇੱਕ ਉਹ ਪਿੱਛੇ ਬੈਠਾ ਸੀ ਹਿੰਦੂ ਜਿਹਾ, ਉਹ ਵੀ ਚੌਦਾਂ ਪੰਦਰਾਂ ਸਾਲ ਦਾ।
ਹਾਂ। ਤੇ ਗੱਡੀ ਕੌਣ ਚਲਾ ਰਿਹਾ ਸੀਗਾ?
ਗੱਡੀ ਤੇਰਾਂ ਚੌਦਾਂ ਸਾਲ ਦਾ ਮੁੰਡਾ, ਉਹ ਚਲਾ ਰਿਹਾ ਸੀ।
ਠੀਕ ਹੈ, ਤੇ ਸੱਟ ਲੱਗੀ ਕਿਸੇ ਦੇ?
ਹਾਂਜੀ, ਬੱਚੇ ਦੇ ਲੱਗੀ ਹੈ ਸਰ।
ਅੱਛਾ।
ਉਹ ਜਿਹੜਾ ਚਲਾ ਰਿਹਾ ਸੀ, ਉਹਦੇ ਉਂਗਲਾਂ ਤੇ ਲੱਗੀ ਹੈ।
ਕੰਟਰੋਲ ਨਹੀਂ ਹੋਇਆ ਤਾਂ ਗੱਡੀ ਓਵਰ ਸਪੀਡ ਸੀ?
ਉਹਦੇ ਕੰਟਰੋਲ ਨਹੀਂ ਹੈ, ਬੜੀ ਸਪੀਡ ਤੇ ਸੀ।
ਭਾਜੀ, ਮੇਰਾ ਨਾਮ ਪਰਮਜੀਤ ਸਿੰਘ ਹੈ, ਦੁਕਾਨ ਮੇਰੀ ਹੈ ਕੱਪੜੇ ਦੀ।
ਅੱਛਾ।
ਇਹ ਖੁੱਡ ਮੁਹੱਲੇ ਦੇ ਦੁ- ਚੌਂਕ 'ਚ ਦੁਕਾਨ ਹੈ।
ਅੱਛਾ।
ਇਹ ਬੱਚਾ ਆਇਆ ਹੈ, ਉਹਨੇ ਬਹੁਤ ਸਪੀਡ ਨਾਲ ਬੱਚਾ ਆਇਆ ਚੌਂਕ ਦੇ ਵਿੱਚੋਂ।
ਵਰਨਾ ਕਾ ਕਿਹੜੀ ਕਾਰ ਹੈ?
ਹਾਂਜੀ, ਮੈਂ ਦੁਕਾਨ 'ਤੇ ਦੁਕਾਨ ਦਾ ਇਹ ਮੈਨੂੰ ਨਾਮ ਨਹੀਂ ਪਤਾ ਵੈਸੇ, ਬਾਕੀ ਇਹ ਗੱਡੀ ਇੱਕਦਮ ਆਈ ਹੈ।
ਹਾਂ।
ਮੈਂ ਪਿੱਛੇ ਦੁਕਾਨ 'ਤੇ ਨਹੀਂ ਹੈਗਾ ਸੀ, ਡੈਡੀ ਮੇਰੇ ਦੁਕਾਨ 'ਤੇ ਬੈਠੇ ਸੀਗੇ।
ਠੀਕ ਹੈ।
ਤੇ ਇੱਕਦਮ ਗੱਡੀ ਉਲਟੀ ਹੈ, ਗੱਡੀ ਉਲਟ ਕੇ ਸਿੱਧਾ ਮੇਰੀ ਦੁਕਾਨ 'ਤੇ ਪਹਿਲੇ ਵੱਜੀ, ਉਲਟ ਉਸ ਤੋਂ ਬਾਅਦ ਉਲਟ ਗਈ ਹੈ।
ਹੂੰ।
ਫਿਰ ਡੈਡੀ ਨੇ ਬੱਚ- ਤੇ ਹੋਰ ਬਾਕੀ ਬੰਦਿਆਂ ਨੇ ਮਿਲ ਕੇ ਗੱਡੀ ਚੱਕੀ ਹੈ ਤੇ ਬੱਚਿਆਂ ਨੂੰ ਬਚਾਇਆ।
ਠੀਕ ਹੈ।
ਤੇ ਉਸ ਤੋਂ ਬਾਅਦ ਇਹ ਗੱਡੀ ਦੀ ਵੀ ਕੰਡੀਸ਼ਨ ਦੇਖ ਲਓ ਤੇ ਦੁਕਾਨ ਦੇ ਵੀ ਦੇਖ ਲਓ, ਦੁਕਾਨ ਦਾ ਬਹੁਤ ਨੁਕਸਾਨ ਹੋਇਆ।
ਗੱਡੀ ਕੌਣ ਚਲਾ ਰਿਹਾ ਸੀਗਾ?
ਗੱਡੀ ਇੱਕ ਛੋਟਾ ਜਿਹਾ ਬੱਟ- ਬੱਚਾ ਸੀਗਾ, ਤੇਰਾਂ ਚੌਦਾਂ ਸਾਲ ਦਾ ਸੀਗਾ।
ਅੱਛਾ।
ਤੇ ਉਹਦੇ ਬੱਚੇ ਆ ਪਿੱਛੇ ਇੱਕ ਹੋਰ ਬੈਠਾ ਸੀਗਾ, ਦੋ ਬੱਚੇ ਸੀਗੇ।
ਅੱਛਾ।
ਤੇ ਦੋਵਾਂ ਨੂੰ ਪਿਛਲੀ ਡਿੱਕੀ ਤੋਂ ਬਾਹਰ ਕਢਵਾਇਆ ਗਿਆ ਤੇ ਉਹ ਇਸ ਤਰ੍ਹਾਂ ਬਾਹਰ ਨਿਕਾਲ ਕੇ ਉਹਨਾਂ ਨੂੰ ਠੀਕ, ਮਤਲਬ ਕਿ ਹੁਣ ਬੱਚੇ ਠੀਕ ਹੈ।
ਕੋਈ ਜਾਨੀ ਨੁਕਸਾਨ?
ਨਹੀਂ।
ਨਹੀਂ, ਮੇ- ਜਾਨੀ ਨੁਕਸਾਨ ਨਹੀਂ ਹੋਇਆ, ਬੱਚੇ ਦੇ ਮਾੜੇ ਜਿਹੇ ਉਂਗਲਾਂ ਤੇ ਚੋਟ ਲੱਗੀ ਹੈ, ਉਹ ਮਾਂ ਪਿਓ ਨੇ ਉਹਨਾਂ ਨੇ ਫਿਰ ਦਵਾਈ ਦਵਾਈ ਲਵਾ ਕੇ।
ਠੀਕ ਹੈ, ਤੇ ਕੋਈ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁ- ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਹੈ, ਉਹ ਸ- ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ। ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚਿਆਂ ਦੇ ਕੋਈ ਦੁੱਖ ਹੀ ਨਹੀਂ ਹੈਗੇ।